ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੇਕਰ ਆਪਾਂ ਕਿਸੇ ਵੀ ਕੰਮ ਨੂੰ ਭਾਵੇਂ ਕਿਸੇ ਵੀ ਤਰੀਕੇ ਦਾ ਹੋਵੇ, ਸੰਗਤ ਜੀ ਆਪਾਂ ਸ਼ਰਧਾ ਤੇ ਭਾਵਨਾ ਦੇ ਨਾਲ ਕਰਦੇ ਹਾਂ, ਪਰਮਾਤਮਾ ਤੇ ਵਿਸ਼ਵਾਸ ਰੱਖ ਕੇ ਕਰਦੇ ਹਾਂ, ਕਿਉਂਕਿ ਸਾਧ ਸੰਗਤ ਜੀ ਵਿਸ਼ਵਾਸ ਸਭ ਤੋਂ ਵੱਡੀ ਚੀਜ਼ ਹੁੰਦੀ ਹੈ। ਜੇਕਰ ਆਪਾਂ ਨੂੰ ਵਿਸ਼ਵਾਸ ਹੀ ਨਹੀਂ ਹੁੰਦਾ ਤਾਂ ਸੰਗਤ ਜੀ ਉਹ ਆਪਾਂ ਜਿਹੜਾ ਕੰਮ ਹੈ ਉਹ ਆਪਣਾ ਜਿਹੜਾ ਕੰਮ ਹੈ ਉਹ ਫਿਰ ਸਿਰੇ ਨਹੀਂ ਚੜ੍ਹਦਾ। ਇਸੇ ਤਰ੍ਹਾਂ ਸਾਧ ਸੰਗਤ ਜੀ ਸਾਨੂੰ ਵਿਸ਼ਵਾਸ ਦੇ ਨਾਲ ਨਾਲ ਪਰਮਾਤਮਾ 'ਤੇ ਭਰੋਸਾ ਵੀ ਹੋਣਾ ਚਾਹੀਦਾ ਹੈ। ਆਪਣੇ ਆਪ 'ਤੇ ਵੀ ਵਿਸ਼ਵਾਸ ਰੱਖੋ ਕਿ ਇਹ ਕੰਮ ਤੁਸੀਂ ਜੋ ਕਰ ਰਹੇ ਹੋ ਜਾਂ ਕਰਨ ਜਾ ਰਹੇ ਹੋ, ਇਹਦੇ ਵਿੱਚ ਤੁਹਾਨੂੰ ਸਫਲਤਾ ਹੀ ਮਿਲੇਗੀ, ਕਿਉਂਕਿ ਇਸ ਤਰ੍ਹਾਂ ਦਾ ਕੋਈ ਵੀ ਕੰਮ ਨਹੀਂ ਹੁੰਦਾ, ਕੋਈ ਵੀ ਚੀਜ਼ ਨਹੀਂ ਹੁੰਦੀ ਸਾਧ ਸੰਗਤ ਜੀ ਜੋ ਆਪਾਂ ਮਿਹਨਤ ਦੇ ਨਾਲ ਹਾਸਲ ਨਾ ਕਰ ਸਕਦੇ। ਮੰਨਦੇ ਹਾਂ ਕਿ ਸੰਗਤ ਜੀ ਜਿਹੜੇ ਘਰ ਦੇ ਹਾਲਾਤ ਨੇ ਉਹ ਮਨੁੱਖ ਨੂੰ ਹਰਾ ਦਿੰਦੇ ਨੇ, ਜਿਸ ਕਰਕੇ ਟੁੱਟਿਆ ਹੋਇਆ ਮਨੁੱਖ ਪਰਮਾਤਮਾ ਤੋਂ ਦੂਰ ਹੋ ਜਾਂਦਾ ਹੈ ਤੇ ਉਸ ਨੂੰ ਇੱਦਾਂ ਲੱਗਦਾ ਹੈ ਕਿ ਮੇਰੀ ਜ਼ਿੰਦਗੀ ਦੇ ਵਿੱਚੋਂ ਕਦੇ ਵੀ ਦੁੱਖ ਤਕਲੀਫਾਂ ਦੂਰ ਨਹੀਂ ਹੋਣਗੀਆਂ, ਹਮੇਸ਼ਾ ਮੇਰੇ ਪਰਿਵਾਰ 'ਤੇ ਗਰੀਬੀ ਹੀ ਰਹਿਣੀ ਹੈ, ਕਿਉਂਕਿ ਉਹਦੇ ਦਿਮਾਗ 'ਤੇ ਇੱਕੋ ਹੀ ਚੀਜ਼ ਬੈਠ ਜਾਂਦੀ ਹੈ, ਜਿਸ ਦਾ ਜਿਸ ਦੇ ਕਾਰਨ ਸਾਧ ਸੰਗਤ ਜੀ ਉਹ ਡਿਪਰੈਸ਼ਨ ਦੇ ਵਿੱਚ ਰਹਿੰਦਾ ਹੈ, ਆਪਣੇ ਪਰਮਾਤਮਾ ਤੋਂ ਦੂਰ ਹੋ ਜਾਂਦਾ ਹੈ, ਸਹੀ ਤਰੀਕੇ ਨਾਲ ਆਪਣਾ ਕੋਈ ਵੀ ਕੰਮ ਨਹੀਂ ਕਰ ਪਾਉਂਦਾ। ਇਸੇ ਤਰ੍ਹਾਂ ਸਾਧ ਸੰਗਤ ਜੀ ਭਾਵੇਂ ਤੁਹਾਡਾ ਕੋਈ ਵੀ ਕੰਮ ਕਦੇ ਵੀ ਕੋਈ ਛੋਟਾ ਵੱਡਾ ਨਹੀਂ ਹੁੰਦਾ, ਆਪਣੀ ਸੋਚ ਹੁੰਦੀ ਹੈ ਛੋਟੀ ਵੱਡੀ। ਜ਼ਿੰਦਗੀ ਦੇ ਵਿੱਚ ਭਾਵੇਂ ਕਿੰਨੇ ਵੀ ਦੁੱਖ ਤਕਲੀਫਾਂ ਆਉਣ, ਤੁਹਾਨੂੰ ਆਪਣੇ ਪਰਮਾਤਮਾ 'ਤੇ ਭਰੋਸਾ ਹੋਣਾ ਚਾਹੀਦਾ ਹੈ ਤੇ ਆਪਣੇ ਆਪ 'ਤੇ ਜੇਕਰ ਸਾਧ ਸੰਗਤ ਜੀ ਤੁਹਾਨੂੰ ਪਰਮਾਤਮਾ 'ਤੇ ਭਰੋਸਾ ਹੈ, ਆਪਣੇ ਆਪ 'ਤੇ ਭਰੋਸਾ ਹੈ, ਤਾਂ ਸੰਗਤ ਜੀ ਆਪਣੇ ਹਾਲਾਤ ਅੱਜ ਨਹੀਂ ਤਾਂ ਕੱਲ੍ਹ ਮਿਹਨਤ ਦੇ ਨਾਲ ਬਦਲ ਸਕਦੇ ਹਨ। ਇਸ ਇਸ ਕਰਕੇ ਤੁਸੀਂ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਅੰਮ੍ਰਿਤ ਵੇਲਾ ਸੰਭਾਲੋ, ਕਿਉਂਕਿ ਜਿੰਨਾ ਤੁਸੀਂ ਸਾਧ ਸੰਗਤ ਜੀ ਅੰਮ੍ਰਿਤ ਵੇਲੇ ਅੰਮ੍ਰਿਤ ਵੇਲੇ ਨੂੰ ਸੰਭਾਲੋਗੇ, ਓਨੀ ਹੀ ਤੁਹਾਡੇ 'ਤੇ ਵਾਹਿਗੁਰੂ ਜੀ ਦੀ ਕਿਰਪਾ ਹੋਵੇਗੀ। ਜਿਸ ਕਰਕੇ ਤੁਸੀਂ ਮਿਹਨਤ ਕਰੋਗੇ ਤੇ ਸਮੇਂ ਸਿਰ ਤੁਹਾਡੇ ਕਾਰਜ ਹੋਣਗੇ ਤੇ ਉਹਨਾਂ ਦੇ ਵਿੱਚ ਸਾਧ ਸੰਗਤ ਜੀ ਤੁਹਾਨੂੰ ਸਫਲਤਾ ਮਿਲੇਗੀ। ਕਿਉਂਕਿ ਜੋ ਕਿਉਂਕਿ ਜੋ ਲੇਟ ਉੱਠਦੇ ਹਨ ਸਾਧ ਸੰਗਤ ਜੀ ਉਹ ਲੇਟ ਹੋ ਜਾਂਦੇ ਹਨ, ਕੰਮਾਂ ਕਾਰਾਂ ਨੂੰ ਲੇਟ ਹੋ ਜਾਂਦੇ ਹਨ, ਦਲਿੱਦਰਤਾ ਉਹਨਾਂ ਦੇ ਘਰ ਆਉਂਦੀ ਹੈ, ਜਿਸ ਕਰਕੇ ਉਹਨਾਂ ਦੇ ਘਰ ਦੇ ਵਿੱਚ ਗਰੀਬੀ ਰਹਿੰਦੀ ਹੈ, ਉਹ ਸਹੀ ਤਰੀਕੇ ਨਾਲ ਆਪਣਾ ਕੰਮ ਵੀ ਨਹੀਂ ਕਰ ਪਾਉਂਦੇ। ਇਸੇ ਤਰ੍ਹਾਂ ਸਾਧ ਸੰਗਤ ਜੀ ਤੁਸੀਂ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖੋ। ਇਸ ਦੇ ਨਾਲ ਨਾਲ ਤੁਸੀਂ ਮਿਹਨਤ ਕਰਨੀ ਹੈ, ਪਰਮਾਤਮਾ ਅੱਜ ਨਹੀਂ ਤਾਂ ਕੱਲ੍ਹ ਤੁਹਾਡੇ 'ਤੇ ਜ਼ਰੂਰ ਕਿਰਪਾ ਕਰਨਗੇ।
ਸੋ ਇਸੇ ਤਰ੍ਹਾਂ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੀ ਕਰਾਂਗੇ ਕਿ ਜੇਕਰ ਇੱਕ ਛੋਟੀ ਜਿਹੀ ਚੀਜ਼ ਤੁਸੀਂ ਛੋਟੀ ਜਿਹੀ ਚੀਜ਼ ਤੇ ਤੁਸੀਂ ਇਹ ਲਿਖ ਕੇ ਜਲਾ ਦਿੰਦੇ ਹੋ ਤਾਂ ਜੋ ਤੁਸੀਂ ਲਿਖੋਗੇ ਉਹ ਤੁਹਾਨੂੰ ਮਿਲੇਗਾ। ਇਸ ਵੀਡੀਓ ਨੂੰ ਧਿਆਨ ਦੇ ਨਾਲ ਜ਼ਰੂਰ ਸੁਣਿਓ, ਕਿਉਂਕਿ ਇਹ ਵੀਡੀਓ ਸਾਧ ਸੰਗਤ ਜੀ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ। ਉਹ ਕਿਹੜੀ ਚੀਜ਼ ਹੈ ਜਿਸ ਨੂੰ ਜਲਾਉਣ ਦੇ ਨਾਲ ਸੰਗਤ ਜੀ ਅਸੀਂ ਜੋ ਵੀ ਚਾਹਾਂਗੇ ਉਹ ਪਾ ਸਕਦੇ ਹਾਂ। ਪਰ ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਬੇਨਤੀ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ ਸਾਧ ਸੰਗਤ ਜੀ ਇਹ ਕੋਈ ਵਹਿਮ ਜਾਂ ਭਰਮ ਨਹੀਂ, ਇਹ ਤਾਂ ਘਰੇਲੂ ਇੱਕ ਉਪਾਅ ਹੈ ਜੋ ਆਪਾਂ ਆਪਣੇ ਭਲੇ ਦੇ ਲਈ ਆਪਣੇ ਘਰ ਦੇ ਵਿੱਚ ਕਰਦੇ ਹਾਂ। ਇਸ ਦੇ ਨਾਲ ਸਾਧ ਸੰਗਤ ਜੀ ਕਿਸੇ ਵੀ ਵੀਰ ਭੈਣ ਦਾ ਹੋਰ ਨੁਕਸਾਨ ਨਹੀਂ ਹੁੰਦਾ। ਜੋ ਵੀ ਅਸੀਂ ਕਰਦੇ ਹਾਂ ਆਪਣੇ ਘਰ ਦੇ ਵਿੱਚ ਆਪਣੀ ਭਲਾਈ ਦੇ ਲਈ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਤੁਹਾਡੇ ਲਈ ਕਿਉਂ ਖਾਸ ਹੋਣ ਵਾਲੀ ਹੈ, ਕਿਉਂਕਿ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਜਿਹੜਾ ਉਪਾਅ ਲੈ ਕੇ ਆਏ ਹਾਂ ਉਹ ਉਪਾਅ ਦੱਸਣ ਜਾ ਰਹੇ ਹਾਂ। ਉਸੇ ਨਾਲ ਸਾਧ ਸੰਗਤ ਜੀ ਭਾਵੇਂ ਤੁਹਾਡੀ ਇੱਛਾ ਮਨ ਦੀ ਜੋ ਵੀ ਕਿਸੇ ਚੀਜ਼ ਨੂੰ ਲੈ ਕੇ ਭਾਵੇਂ ਕਿੰਨੀ ਵੀ ਪੁਰਾਣੀ ਕਿਉਂ ਨਾ ਹੋਵੇ, ਜੋ ਤੁਹਾਡੇ ਮਨ ਦੇ ਵਿੱਚ ਜਿੰਨੀ ਮਰਜ਼ੀ ਕਿਸੇ ਚੀਜ਼ ਨੂੰ ਲੈ ਕੇ ਵੱਡੀ ਇੱਛਾ ਹੁੰਦੀ ਹੈ ਉਹ ਵੀ ਤੁਹਾਡੀ ਜ਼ਰੂਰ ਪੂਰੀ ਹੋਵੇਗੀ, ਕਿਉਂਕਿ ਇਸ ਉਪਾਅ ਦੇ ਨਾਲ ਸੰਗਤ ਜੀ ਬਹੁਤ ਹੀ ਜ਼ਿਆਦਾ ਭੈਣ ਭਰਾਵਾਂ ਨੂੰ ਕਾਫੀ ਫਾਇਦਾ ਹੋਇਆ ਹੈ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਡਾ ਕੁਝ ਵੀ ਨਹੀਂ ਲੱਗੇਗਾ, ਜੇ ਲੱਗੇਗਾ ਤੇ ਥੋੜ੍ਹਾ ਜਿਹਾ ਸਮਾਂ। ਸਾਧ ਸੰਗਤ ਜੀ, ਸਿਰਫ ਪੰਜ ਮਿੰਟ ਦਾ ਹੀ ਸਮਾਂ ਲੱਗੇਗਾ। ਇਸ ਤੋਂ ਇਲਾਵਾ ਮੈਨੂੰ ਨਹੀਂ ਲੱਗਦਾ ਕਿ ਜੋ ਲੋਕ ਮੇਰੀ ਵੀਡੀਓ ਨੂੰ ਦੇਖ ਰਹੇ ਹਨ ਭੈਣ ਭਰਾ, ਉਹ ਪੰਜ ਮਿੰਟ ਦਾ ਸਮਾਂ ਵੀ ਆਪਣੇ ਲਈ ਨਹੀਂ ਕੱਢਣਗੇ ਆਪਣੀਆਂ ਇੱਛਾਵਾਂ ਨੂੰ ਪੂਰਾ ਕਰਨ ਵਾਸਤੇ। ਤੁਸੀਂ ਇਸ ਉਪਾਅ ਨੂੰ ਜਦੋਂ ਮਰਜ਼ੀ, ਜਿਹੜੇ ਵੀ ਦਿਨ ਵਾਰ, ਜਿਹੜੇ ਮਰਜ਼ੀ ਸਮੇਂ ਤੇ ਕਰ ਸਕਦੇ ਹੋ, ਇਸ ਦੀ ਕੋਈ ਵੀ ਬੰਦਿਸ਼ ਨਹੀਂ ਹੈ। ਇਸ ਦੇ ਵਿੱਚ ਸਾਧ ਸੰਗਤ ਜੀ ਤੁਸੀਂ ਇੱਕ ਚੀਜ਼ ਦਾ ਧਿਆਨ ਰੱਖਣਾ ਹੈ, ਕਿਹੜੇ ਸਮੇਂ ਤੇ ਕਰਨਾ ਹੈ ਸੰਗਤ ਜੀ ਉਹ ਸਮਾਂ ਤੁਹਾਨੂੰ ਦੱਸਾਂਗੇ। ਸਾਧ ਸੰਗਤ ਜੀ ਇਸ ਉਪਾਅ ਨੂੰ ਇਸ ਸਮੇਂ ਕਰਨਾ ਸਾਧ ਸੰਗਤ ਜੀ ਇਸ ਉਪਾਅ ਨੂੰ ਕਿਸ ਸਮੇਂ ਕਰਨਾ ਹੈ, ਕਿਸ ਦਿਨ ਵਾਰ ਕਰਨਾ ਹੈ, ਇਹ ਸਾਰਾ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਦੇ ਹਾਂ। ਸੰਗਤ ਜੀ, ਤੁਸੀਂ ਇੱਕ ਚੀਜ਼ ਦਾ ਧਿਆਨ ਰੱਖਣਾ ਹੈ, ਸਾਧ ਸੰਗਤ ਜੀ, ਉਹ ਸਮਾਂ ਤੁਹਾਨੂੰ ਦੱਸਾਂਗੇ, ਪਰ ਜੋ ਦਿਨ ਹੁੰਦਾ ਹੈ, ਕਿਹੜੇ ਦਿਨ ਕਰਨਾ ਹੈ, ਉਹ ਕੋਈ ਬੰਦਿਸ਼ ਨਹੀਂ ਹੈ ਕਿ ਤੁਸੀਂ ਕਿਸੇ ਵੀ ਦਿਨ ਇਸ ਨੂੰ ਕਰ ਸਕਦੇ ਹੋ, ਪਰ ਸਮਾਂ ਇਸ ਦਾ ਜੋ ਹੋਵੇਗਾ ਉਹ ਉਪਾਅ ਕਰਨ ਦਾ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਸਾਧ ਸੰਗਤ ਜੀ, ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਚਾਹੀਦੀ ਹੈ ਇੱਕ ਮਾਚਿਸ ਦੀ ਤੀਲੀ। ਇੱਕ ਮਾਚਿਸ ਦੀ ਤੀਲੀ ਇੱਕ ਮਾਚਿਸ ਦੀ ਤੀਲੀ ਨੂੰ ਕਦੋਂ ਚਲਾ ਇੱਕ ਮਾਚਿਸ ਦੀ ਤੀਲੀ ਨੂੰ ਕਦੋਂ ਜਲਾਉਣਾ, ਕਿਵੇਂ ਚਲਾਉਣਾ, ਉਸ ਤੋਂ ਬਾਅਦ ਦੇ ਵਿੱਚ ਅਸੀਂ ਉਸ ਦਾ ਕੀ ਕਰਨਾ ਹੈ, ਇਹ ਸਾਰੀ ਡਿਟੇਲ ਸਾਧ ਸੰਗਤ ਜੀ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਇਸ ਤੋਂ ਇਲਾਵਾ ਸਾਧ ਸੰਗਤ ਜੀ, ਜਿਹੜੇ ਭੈਣ ਭਰਾ, ਜਿਹੜੇ ਲੋਕ ਇਸ ਉਪਾਅ ਨੂੰ ਦੇਖ ਕੇ ਆਪਣੇ ਮਨ ਦੇ ਵਿੱਚ ਸ਼ੰਕਾ ਰੱਖਦੇ ਹਨ, ਤਾਂ ਸ਼ੰਕਾ ਰੱਖਣ ਤੋਂ ਬਾਅਦ ਦੇ ਵਿੱਚ ਜੇਕਰ ਉਹ ਭੈਣ ਭਰਾ ਇਸ ਉਪਾਅ ਨੂੰ ਕਰਨਗੇ ਤਾਂ ਸੌ ਪ੍ਰਤੀਸ਼ਤ ਗਰੰਟੀ ਹੈ ਕਿ ਉਹਨਾਂ ਨੂੰ ਇਸ ਉਪਾਅ ਦਾ ਫਾਇਦਾ ਨਹੀਂ ਹੋਵੇਗਾ। ਉਹਨਾਂ ਦੇ ਕੰਮ ਨੇ ਜਿਹੜੇ ਉਹ ਇਸ ਉਪਾਅ ਨੂੰ ਰਿਲੇਟਿਡ ਉਹ ਕਦੇ ਵੀ ਨਹੀਂ ਹੋਣਗੇ, ਕਿਉਂਕਿ ਸੰਗਤ ਜੀ ਇਹ ਜੋ ਉਪਾਅ ਹੁੰਦੇ ਹਨ ਇਹਨਾਂ ਦਾ ਮਤਲਬ ਨਹੀਂ ਹੁੰਦਾ ਕਿ ਜੇਕਰ ਆਪਾਂ ਅੱਜ ਸਵੇਰੇ ਹੀ ਕਰਦੇ ਹਾਂ ਤੇ ਸ਼ਾਮ ਤੱਕ ਆਪਾਂ ਨੂੰ ਇਸ ਦਾ ਰਿਜ਼ਲਟ ਮਿਲ ਜਾਵੇ, ਕਿਉਂਕਿ ਹਰ ਇੱਕ ਚੀਜ਼ ਦਾ ਸਮਾਂ ਹੁੰਦਾ ਹੈ ਤੇ ਹਰ ਇੱਕ ਚੀਜ਼ ਦੇ ਲਈ ਸਾਨੂੰ ਮਿਹਨਤ ਦੀ ਜ਼ਰੂਰਤ ਹੁੰਦੀ ਹੈ ਤੇ ਸਬਰ ਦੀ। ਜੇਕਰ ਸਾਡੇ ਮਨ ਵਿੱਚ ਸਬਰ ਸੰਤੋਖ ਨਹੀਂ, ਸਾਡੇ ਕੋਲ ਮਿਹਨਤ ਨਹੀਂ, ਤਾਂ ਸਾਧ ਸੰਗਤ ਜੀ ਆਪਣੇ ਕੰਮ ਹੋਣਗੇ ਕਿਵੇਂ? ਇਸ ਕਰਕੇ ਇੰਨੇ ਵੀ ਆਪਣੇ ਕੰਮ ਹੋਣਗੇ ਵੀ ਕਿਵੇਂ? ਇਸੇ ਕਰਕੇ ਇੰਨੇ ਚਮਤਕਾਰ ਨਹੀਂ ਹੁੰਦੇ। ਸਾਧ ਸੰਗਤ ਜੀ, ਇਹ ਜੋ ਉਪਾਅ ਹੁੰਦੇ ਹਨ, ਸਵੇਰੇ ਕਰੋ ਤੇ ਸ਼ਾਮ ਨੂੰ ਫਲ ਮਿਲੇਗਾ। ਇਸੇ ਤਰ੍ਹਾਂ ਜਦੋਂ ਆਪਾਂ ਰੈਗੂਲਰ ਇਸ ਨੂੰ ਕਰਦੇ ਹਾਂ, ਲਗਾਤਾਰ ਕਰਦੇ ਹਾਂ, ਜੋ ਆਪਾਂ ਜਿਵੇਂ ਜਿਵੇਂ ਉਪਾਅ ਕਰਦੇ ਹਾਂ ਉਸ ਦਾ ਜੋ ਮੈਸੇਜ ਹੁੰਦਾ ਹੈ ਜੋ ਪੂਰੇ ਬ੍ਰਹਿਮੰਡ ਦੇ ਵਿੱਚ ਜਾਂਦਾ ਹੈ। ਸਾਧ ਸੰਗਤ ਜੀ, ਤੁਸੀਂ ਇਹ ਸਮਝ ਸਕਦੇ ਹੋ ਕਿ ਹਰ ਇੱਕ ਕੰਮ ਨੂੰ ਹੋਣ ਦੇ ਲਈ ਕੁਝ ਨਾ ਕੁਝ ਸਮਾਂ ਜ਼ਰੂਰ ਲੱਗਦਾ ਹੈ, ਇਸ ਕਰਕੇ ਸਾਨੂੰ ਥੋੜ੍ਹਾ ਜਿਹਾ ਸਬਰ ਰੱਖਣਾ ਹੋਵੇਗਾ। ਸਾਧ ਸੰਗਤ ਜੀ, ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬੰਦਿਸ਼ ਨਹੀਂ ਹੈ। ਇਸ ਤੋਂ ਇਲਾਵਾ ਸੰਗਤ ਜੀ, ਇਸ ਉਪਾਅ ਨੂੰ ਕਰਨ ਦਾ ਸਮਾਂ ਜੋ ਸਹੀ ਹੋਣਾ ਚਾਹੀਦਾ ਹੈ, ਸਹੀ ਸਮਾਂ ਕਿਹੜਾ ਹੈ ਇਸ ਨੂੰ ਕਰਨ ਦੇ ਲਈ ਨੌ ਤੋਂ ਲੈ ਕੇ ਬਾਰਾਂ ਵਜੇ ਤੱਕ ਰਾਤ ਦੇ ਸਮੇਂ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਨੌ ਤੋਂ ਬਾਰਾਂ ਤੱਕ ਜਦੋਂ ਸਾਧ ਸੰਗਤ ਜੀ ਦਿਨ ਦਾ ਦੂਜਾ ਪਹਿਰ ਹੁੰਦਾ ਹੈ, ਉਸ ਸਮੇਂ ਤੁਸੀਂ ਇਹ ਉਪਾਅ ਨੂੰ ਕਰਨਾ ਹੈ। ਤੁਸੀਂ ਇਸ ਉਪਾਅ ਨੂੰ ਸਾਧ ਸੰਗਤ ਜੀ ਨੌ ਵਜੇ ਤੋਂ ਬਾਅਦ ਜਦੋਂ ਮਰਜ਼ੀ ਕਰ ਨੌ ਵਜੇ ਤੋਂ ਬਾਅਦ ਕਦੋਂ ਮਰਜ਼ੀ ਕਰ ਸਕਦੇ ਹੋ, ਪਰ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਕਰਨਾ ਹੈ। ਇਸ ਉਪਾਅ ਨੂੰ ਕਰਨ ਦੇ ਲਈ ਸਾਧ ਸੰਗਤ ਜੀ ਤੁਸੀਂ ਇੱਕ ਮਾਚਿਸ ਦੀ ਡੱਬੀ ਲੈਣੀ ਹੈ ਤੇ ਉਸ ਦੇ ਵਿੱਚੋਂ ਤੁਸੀਂ ਇਹਦੇ ਵਿੱਚ ਇੱਕ ਤੀਲੀ ਨੂੰ ਕੱਢ ਲੈਣਾ ਹੈ। ਇੱਕ ਜ਼ਰੂਰੀ ਗੱਲ ਸਾਧ ਸੰਗਤ ਜੀ, ਜਦੋਂ ਤੁਸੀਂ ਜਦੋਂ ਤੁਸੀਂ ਇਸ ਉਪਾਅ ਨੂੰ ਕਰਨ ਲੱਗਣਾ ਹੈ ਤਾਂ ਤੁਹਾਡੇ ਮਨ ਦੀ ਜੋ ਇੱਛਾ, ਜਿਹੜੀ ਤੁਹਾਡੇ ਮਨ ਦੀ ਇੱਛਾ ਪਹਿਲਾਂ ਹੈ ਕਿ ਤੁਸੀਂ ਇਸ ਚੀਜ਼ ਨੂੰ ਪੂਰਾ ਕਰਨਾ ਚਾਹੁੰਦੇ ਹੋ, ਆਪਣੀ ਜ਼ਿੰਦਗੀ ਦਾ ਕਿਹੜਾ ਦੁੱਖ ਜਿਹੜਾ ਤੁਸੀਂ ਸਭ ਤੋਂ ਪਹਿਲਾਂ ਦੂਰ ਕਰਨਾ ਚਾਹੁੰਦੇ ਹੋ, ਉਸ ਨੂੰ ਤੁਸੀਂ ਆਪਣੇ ਮਨ ਦੇ ਵਿੱਚ ਪਹਿਲਾਂ ਹੀ ਸੋਚ ਕੇ ਰੱਖੋ। ਜਿਵੇਂ ਸਾਧ ਸੰਗਤ ਜੀ, ਆਪਾਂ ਸਵੇਰੇ ਅੰਮ੍ਰਿਤ ਵੇਲੇ ਜਦੋਂ ਉੱਠਦੇ ਹਾਂ ਤੇ ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ ਹੁੰਦਾ, ਜਿਵੇਂ ਆਪਣੇ ਮਨ ਦੇ ਵਿੱਚ ਆਉਂਦਾ ਹੈ ਕਿ ਸਭ ਤੋਂ ਪਹਿਲਾਂ ਅਸੀਂ ਇਹੀ ਚੀਜ਼ ਕਰਨੀ। ਜਿਵੇਂ ਸਾਧ ਸੰਗਤ ਜੀ, ਕਈ ਮਨੁੱਖ ਸਭ ਤੋਂ ਪਹਿਲਾਂ ਉੱਠਣ ਤੋਂ ਬਾਥਰੂਮ ਜਾਂਦੇ ਹਨ, ਫਲੱਸ਼, ਫਿਰ ਬਰਸ਼, ਫਿਰ ਬਰੱਸ਼ ਕਰਕੇ ਇਸ਼ਨਾਨ ਕਰਦੇ ਹਨ। ਇਸ਼ਨਾਨ ਕਰਨ ਤੋਂ ਬਾਅਦ ਉਹ ਆਪਣਾ ਪਾਠ ਪੂਜਾ ਕਰਦੇ ਹਨ ਤੇ ਪਾਠ ਪੂਜਾ ਕਰਨ ਤੋਂ ਬਾਅਦ ਦੇ ਵਿੱਚ ਉਹ ਆਪਣਾ ਚਾਹ ਪਾਣੀ ਪੀਂਦੇ ਹਨ। ਜਿਵੇਂ ਇਸੇ ਤਰ੍ਹਾਂ ਸਾਧ ਸੰਗਤ ਜੀ ਆਪਣੀ ਡੇਲੀ ਦੀ ਰੂਟੀਨ ਚੱਲਦੀ ਹੈ, ਤਾਂ ਜਦੋਂ ਤੁਸੀਂ ਇਸ ਉਪਾਅ ਨੂੰ ਕਰਨਾ ਹੈ, ਇਸ ਤਰੀਕੇ ਨਾਲ ਤੁਸੀਂ ਸੋਚ ਲੈਣਾ ਹੈ ਕਿ ਤੁਹਾਡੇ ਮਨ ਦੀ ਜੋ ਵੀ ਪਹਿਲੀ ਇੱਛਾ ਹੈ ਜਿਸ ਨੂੰ ਤੁਸੀਂ ਪਾਉਣਾ ਚਾਹੁੰਦੇ ਹੋ, ਜੋ ਦੁੱਖ ਦੂਰ ਕਰਨਾ ਚਾਹੁੰਦੇ ਹੋ, ਉਹ ਕਿਹੜੀ ਤੁਸੀਂ ਆਪਣੇ ਮਨ ਦੇ ਵਿੱਚ ਸੋਚ ਕੇ ਰੱਖ ਲੈਣੀ ਹੈ। ਜਿਵੇਂ ਸਾਧ ਸੰਗਤ ਜੀ, ਕਈ ਭੈਣ ਭਰਾ ਨੌਕਰੀ ਚਾਹੁੰਦੇ ਹਨ ਜਾਂ ਕਿਸੇ ਦਾ ਕੋਈ ਕੇਸ ਚੱਲਦਾ ਹੈ ਜਾਂ ਕਿਸੇ ਦਾ ਵਿਆਹ ਨਹੀਂ ਹੋ ਰਿਹਾ। ਇਸ ਦੇ ਵਿੱਚ ਸਾਧ ਸੰਗਤ ਜੀ, ਜਿਵੇਂ ਤੁਸੀਂ ਆਪਣੀ ਇੱਛਾ ਨੂੰ ਪੂਰਾ ਕਰਨਾ ਚਾਹੁੰਦੇ ਹੋ ਕਿ ਤੁਹਾਡਾ ਵਿਆਹ ਜਲਦੀ ਹੋ ਜਾਵੇ, ਤੁਹਾਡੇ ਘਰ ਵਿੱਚ ਬੱਚਾ ਨਹੀਂ ਹੋ ਰਿਹਾ ਜਾਂ ਫਿਰ ਤੁਹਾਨੂੰ ਪੁੱਤਰ ਪ੍ਰਾਪਤ ਨਹੀਂ ਹੋ ਰਿਹਾ ਜਾਂ ਤੁਹਾਡੇ ਘਰ ਵਿੱਚ ਗਰੀਬੀ ਹੈ ਜਿਸ ਕਰਕੇ ਤੁਹਾਡੇ ਘਰ ਵਿੱਚ ਲੜਾਈ ਕਲੇਸ਼ ਹੈ। ਕਹਿਣ ਤੋਂ ਭਾਵ ਸਾਧ ਸੰਗਤ ਜੀ, ਜੋ ਵੀ ਤੁਹਾਡੇ ਮਨ ਦੇ ਵਿੱਚ ਇੱਛਾ ਹੈ ਜਾਂ ਫਿਰ ਤੁਸੀਂ ਕੋਈ ਆਪਣਾ ਘਰ ਖਰੀਦਣਾ ਚਾਹੁੰਦੇ ਹੋ ਜਾਂ ਕੋਈ ਆਪਣਾ ਸਾਧ ਸੰਗਤ ਜੀ ਤੁਸੀਂ ਚੀਜ਼ ਨੂੰ ਵੇਚਣਾ ਚਾਹੁੰਦੇ ਹੋ ਜਿਸ ਦੇ ਵਿੱਚ ਰੁਕਾਵਟ ਆਉਂਦੀ ਹੈ, ਉਸ ਨੂੰ ਰੁਕਾਵਟ ਆਉਂਦੀ ਹੈ। ਇਸੇ ਤਰ੍ਹਾਂ ਕਿਸੇ ਵੀ ਚੀਜ਼ ਨੂੰ ਲੈ ਕੇ ਜੋ ਵੀ ਤੁਹਾਡੇ ਕੰਮ ਹੋ ਨਹੀਂ ਰਹੇ, ਕਾਫੀ ਲੰਮੇ ਸਮੇਂ ਤੋਂ ਤੁਹਾਡੀਆਂ ਇੱਛਾਵਾਂ ਜਿਹੜੀਆਂ ਪੂਰੀਆਂ ਨਹੀਂ ਹੋ ਰਹੀਆਂ, ਤੁਸੀਂ ਇਸ ਤਿੱਲੀ ਦੇ ਉਪਾਅ ਨੂੰ ਕਰਕੇ ਉਹ ਪੂਰੀਆਂ ਕਰ ਸਕਦੇ ਹੋ। ਸਾਧ ਸੰਗਤ ਜੀ, ਅਸੀਂ ਆਪਣੇ ਮਨ ਦੀ ਇੱਕ ਇੱਕ ਇੱਛਾ ਕਰਕੇ ਇਸ ਤੀਲੀ ਦੇ ਨਾਲ ਅਸੀਂ ਆਪਣੇ ਮਨ ਦੀ ਇੱਛਾ ਨੂੰ ਪੂਰਾ ਕਰਨਾ ਹੈ। ਇੱਕਦਮ ਸਾਰੀਆਂ ਨੇ ਇਸੇ ਤਰ੍ਹਾਂ ਬਿਲਕੁਲ ਵੀ ਨਹੀਂ ਕਰਨਾ। ਸਾਧ ਸੰਗਤ ਜੀ, ਤੁਸੀਂ ਖਿਚੜੀ ਪਕਾਉਣ ਲੱਗ ਜਾਓ ਕਿ ਇੱਕ ਤੀਲੀ ਦੇ ਉੱਪਰ ਤੁਸੀਂ ਦੂਜੀ ਤੀਲੀ ਰੱਖ ਦਿਓ। ਇੱਕ ਹੀ ਤੀਲੀ ਲੈਣੀ ਹੈ, ਆਪਣੀ ਇੱਕ ਹੀ ਇੱਛਾ ਲਿਖਣੀ ਹੈ। ਜਿਵੇਂ ਸਾਧ ਸੰਗਤ ਜੀ, ਤੁਸੀਂ ਇਸ ਉਪਾਅ ਨੂੰ ਕਰਨ ਦੇ ਲਈ ਇੱਕ ਮਾਚਿਸ ਦੀ ਤੀਲੀ ਲੈ ਲੈਣੀ ਹੈ ਤੇ ਇੱਕ ਤੁਸੀਂ ਪੈਨ ਲੈਣਾ ਹੈ, ਕੋਈ ਬਰੀਕ ਜਿਹੀ ਪਿੰਨ ਵਾਲਾ ਤੁਸੀਂ ਪੈਨ ਲੈਣਾ ਹੈ ਜਿਹੜੀ ਪਿੰਨ ਅੱਗੋਂ ਬਰੀਕ ਹੋਵੇ, ਕਿਉਂਕਿ ਸਾਧ ਸੰਗਤ ਜੀ ਉਸ ਦੇ ਨਾਲ ਆਸਾਨੀ ਦੇ ਨਾਲ ਮਾਚਿਸ ਦੀ ਤੀਲੀ ਦੇ ਉੱਪਰ ਜੋ ਵੀ ਤੁਸੀਂ ਲਿਖਣਾ ਚਾਹੁੰਦੇ ਹੋ ਲਿਖਿਆ ਜਾ ਸਕੇ।
ਉਸ ਦੇ ਉੱਪਰ ਸਾਧ ਸੰਗਤ ਜੀ, ਤੁਸੀਂ ਮਨ ਦੀ ਜੋ ਇੱਛਾ ਹੋਵੇਗੀ ਉਸ ਨੂੰ ਤੁਸੀਂ ਲਿਖ ਦੇਣਾ ਹੈ। ਹਿੰਦੀ, ਪੰਜਾਬੀ, ਇੰਗਲਿਸ਼, ਜਿਸ ਮਰਜ਼ੀ ਭਾਸ਼ਾ ਦੇ ਵਿੱਚ ਤੁਸੀਂ ਲਿਖ ਸਕਦੇ ਹੋ। ਤੁਹਾਨੂੰ ਪੈਸਾ ਚਾਹੀਦਾ ਹੈ, ਨੌਕਰੀ ਚਾਹੀਦੀ ਹੈ, ਕੋਈ ਬਿਜ਼ਨਸ ਚਾਹੀਦਾ ਹੈ। ਸਾਧ ਸੰਗਤ ਜੀ, ਤੁਹਾਨੂੰ ਕੋਈ ਵੀ ਚੀਜ਼, ਜੋ ਵੀ ਇੱਛਾ ਹੈ ਤੁਹਾਡੇ ਮਨ ਦੀ, ਜੋ ਵੀ ਚਾਹੀਦਾ ਹੈ, ਤੁਸੀਂ ਉਹ ਲਿਖ ਸਕਦੇ ਹੋ। ਤਾਂ ਸੰਗਤ ਜੀ, ਇੱਕ ਤੁਸੀਂ ਆਪਣੀ ਇੱਛਾ ਨੂੰ ਇੱਕ ਦਿਨ ਦੇ ਵਿੱਚ ਕਰਨਾ ਹੈ। ਤੁਸੀਂ ਇਹ ਨਹੀਂ ਸੋਚਣਾ ਕਿ ਇੱਕ ਤੀਲੀ ਦੇ ਉੱਪਰ ਤੁਸੀਂ ਇੱਕ ਇੱਛਾ ਲਿਖ ਲਓ ਤੇ ਤੁਸੀਂ ਇੱਕ ਦਿਨ ਦੇ ਵਿੱਚ ਹੀ ਆਪਣੀਆਂ ਸਾਰੀਆਂ ਮਨ ਦੀਆਂ ਇੱਛਾਵਾਂ ਨੂੰ ਤੁਸੀਂ ਲਿਖ ਲਓ। ਅਲੱਗ-ਅਲੱਗ ਤੀਲੀਆਂ 'ਤੇ ਤੁਸੀਂ ਉਸ ਨੂੰ ਹਰ ਰੋਜ਼ ਕਰਦੇ ਰਹੋ। ਇੱਕ ਦਿਨ ਦੇ ਵਿੱਚ ਤੁਸੀਂ ਸਾਰੀਆਂ ਤੀਲੀਆਂ ਸਾਰੀਆਂ ਤੀਲੀਆਂ ਨੂੰ ਜਲਾ ਦਿੰਦੇ ਹੋ। ਇਸ ਤਰ੍ਹਾਂ ਨਹੀਂ ਕਰਨਾ। ਜਦੋਂ ਵੀ ਕਰਨਾ, ਤੁਸੀਂ ਇੱਕ ਦਿਨ ਦੇ ਵਿੱਚ ਸਿਰਫ ਇੱਕ ਵਾਰ ਹੀ ਕਰਨਾ ਹੈ ਤੇ ਇੱਕ ਤੀਲੀ ਹੀ ਦੇ ਨਾਲ ਕਰਨਾ ਹੈ। ਸਾਧ ਸੰਗਤ ਜੀ, ਤੁਸੀਂ ਘਰ ਲੈਣਾ ਚਾਹੁੰਦੇ ਹੋ ਤਾਂ ਲਿਖ ਦਿਓ ਮੇਰਾ ਘਰ, ਮਾਈ ਹੋਮ। ਜਿਸ ਤਰ੍ਹਾਂ ਵੀ ਤੁਸੀਂ ਲਿਖਣਾ ਚਾਹੁੰਦੇ ਹੋ, ਜਿਸ ਲੈਂਗੁਏਜ ਦੇ ਵਿੱਚ ਤੁਸੀਂ ਲਿਖ ਲਿਖਣਾ ਚਾਹੁੰਦੇ ਹੋ, ਲਿਖ ਸਕਦੇ ਹੋ। ਤੁਸੀਂ ਇਸ ਤੀਲੀ ਨੂੰ ਸੱਜੇ ਹੱਥ ਦੀ ਮੁੱਠੀ ਦੇ ਵਿੱਚ ਇੱਕਦਮ ਤੁਸੀਂ ਘੁੱਟ ਕੇ ਫੜ ਲੈਣਾ ਹੈ। ਮੁੱਠੀ ਨੂੰ ਬਿਲਕੁਲ ਬੰਦ ਕਰਕੇ ਕੱਸ ਕੇ ਫੜਨ ਤੋਂ ਬਾਅਦ ਇਸ ਹੱਥ ਨੂੰ ਤੁਸੀਂ ਆਪਣੇ ਦਿਲ ਦੀ ਹਾਰਟ ਦੇ ਕੋਲ ਲੈ ਕੇ ਜਾਣਾ ਹੈ। ਇਸ ਤੋਂ ਬਾਅਦ ਵਿੱਚ ਤੁਸੀਂ ਪੂਰੇ ਪੰਜ ਮਿੰਟ ਦੇ ਲਈ ਆਪਣੀਆਂ ਅੱਖਾਂ ਨੂੰ ਬੰਦ ਕਰਨਾ ਹੈ। ਮਨ ਦੇ ਵਿੱਚ ਪੂਰੀ ਜੋ ਵੀ ਮਨ ਦੇ ਵਿੱਚ ਤੁਹਾਡੇ ਜੋ ਵੀ ਇੱਛਾ ਹੈ ਉਸ ਨੂੰ ਤੁਸੀਂ ਬੋਲ ਦੇਣਾ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਜੇਕਰ ਤੁਸੀਂ ਘਰ ਦੀ ਆਪਣੀ ਬਣਾਉਣ ਦੀ ਇੱਛਾ ਨੂੰ ਲੈ ਕੇ ਤੀਲੀ ਨੂੰ ਜਲਾਉਣਾ ਹੈ ਤਾਂ ਤੁਸੀਂ ਇਸ ਤਰ੍ਹਾਂ ਬੋਲ ਸਕਦੇ ਹੋ ਕਿ ਇਹ ਮੇਰਾ ਘਰ ਹੈ, ਇਹ ਬਣ ਚੁੱਕਿਆ ਹੈ ਤੇ ਇਸ ਦੇ ਵਿੱਚ ਦੋ ਬੈੱਡਰੂਮ ਨੇ, ਇੱਕ ਰਸੋਈ ਹੈ, ਰਸੋਈ ਵੀ ਰੈਡੀ ਹੋ ਗਈ ਹੈ। ਇਸ ਤਰ੍ਹਾਂ ਸਾਧ ਸੰਗਤ ਜੀ, ਅਸੀਂ ਪਿੰਕ ਕਲਰ ਕਰਵਾਇਆ ਹੈ ਘਰ ਨੂੰ। ਇਸ ਤਰੀਕੇ ਨਾਲ ਜਿਵੇਂ ਆਪਾਂ ਇੱਕ ਘਰ ਬਣਾਉਂਦੇ ਹਾਂ ਤਾਂ ਉਹ ਘਰ ਦੇ ਬਾਰੇ ਜੋ ਕੁਝ ਵੀ ਚੀਜ਼ਾਂ ਹੁੰਦੀਆਂ ਹਨ, ਜਿਵੇਂ ਜਿਵੇਂ ਕਰਕੇ ਆਪਾਂ ਨੂੰ ਸਹੀ ਲੱਗੇ ਤੁਸੀਂ ਉਸ ਤਰੀਕੇ ਬੋਲ ਸਕਦੇ ਹੋ। ਹਰ ਇੱਕ ਚੀਜ਼ ਜੋ ਵੀ ਤੁਸੀਂ ਚਾਹੁੰਦੇ ਹੋ ਤੁਹਾਡੇ ਘਰ ਦੇ ਵਿੱਚ ਹੋਵੇ, ਉਹ ਸਾਰੀ ਚੀਜ਼ ਤੁਸੀਂ ਇਸ ਤਰ੍ਹਾਂ ਬੋਲਣੀ ਸ਼ੁਰੂ ਕਰ ਦੇਣੀ ਹੈ। ਪਰ ਕਹਿਣਾ ਕਿ ਸਾਧ ਸੰਗਤ ਜੀ, ਕਿ ਜਿਵੇਂ ਸਾਡਾ ਘਰ ਬਣ ਗਿਆ, ਭਾਵੇਂ ਤੁਹਾਡਾ ਘਰ ਅਜੇ ਨਹੀਂ ਬਣਿਆ, ਇਹ ਨਹੀਂ ਕਹਿਣਾ ਕਿ ਸਾਡਾ ਘਰ ਬਣ ਜਾਵੇ, ਇਹ ਕਹਿਣਾ ਹੈ ਕਿ ਸਾਡਾ ਘਰ ਬਣ ਗਿਆ। ਇਸ ਤਰ੍ਹਾਂ ਬੋਲਣ ਤੋਂ ਬਾਅਦ ਸਾਧ ਸੰਗਤ ਜੀ, ਪੰਜ ਮਿੰਟਾਂ ਦੇ ਬਾਅਦ ਤੁਸੀਂ ਜੋ ਵੀ ਤੁਹਾਡੇ ਹੱਥ ਵਿੱਚ ਤੀਲੀ ਸੀ ਸੱਜੇ ਹੱਥ ਵਿੱਚ, ਉਸ ਨੂੰ ਤੁਸੀਂ ਬਿਲਕੁਲ ਜਲਾ ਦੇਣਾ ਹੈ। ਅਸੀਂ ਤੀਲੀ ਨੂੰ ਜਲਾਉਂਦੇ ਹਾਂ ਅਤੇ ਬਾਅਦ ਦੇ ਵਿੱਚ ਜੋ ਥੋੜ੍ਹੀ ਜਿਹੀ ਬਚ ਜਾਂਦੀ ਹੈ ਉਸ ਨੂੰ ਤੁਸੀਂ ਛੱਡ ਦੇਣਾ ਹੈ ਤਾਂ ਜੋ ਕਿ ਤੁਹਾਡੇ ਹੱਥ ਨਾ ਜਲੇ ਅਤੇ ਉਸ ਤੀਲੀ ਦਾ ਤੁਸੀਂ ਕੀ ਕਰਨਾ, ਭਾਵੇਂ ਤਾਂ ਤੁਸੀਂ ਆਪਣੇ ਘਰ ਵਿੱਚ ਹੀ ਰਹਿੰਦੇ ਹੋ, ਭਾਵੇਂ ਤੁਸੀਂ ਕਿਸੇ ਫਲੈਟ ਦੇ ਵਿੱਚ ਰਹਿ ਰਹੇ ਹੋ, ਭਾਵੇਂ ਤੁਸੀਂ ਕਿਰਾਏ ਦੇ ਵਿੱਚ ਮਕਾਨ ਦੇ ਵਿੱਚ ਰਹਿ ਰਹੇ ਹੋ, ਤਾਂ ਇਸ ਤਰ੍ਹਾਂ ਹਰ ਇੱਕ ਭੈਣ ਭਰਾ ਦੇ ਘਰ ਦੇ ਵਿੱਚ ਕੋਈ ਨਾ ਕੋਈ ਗਮਲਾ ਜਾਂ ਬੂਟਾ ਤਾਂ ਲੱਗਿਆ ਹੁੰਦਾ ਹੈ। ਇਸ ਤੋਂ ਬਾਅਦ ਤੁਸੀਂ ਉਸ ਗਮਲੇ ਦੇ ਵਿੱਚ ਇਸ ਤੀਲੀ ਨੂੰ ਦਬਾ ਦੇਣਾ ਹੈ। ਇਸ ਤੋਂ ਬਾਅਦ ਸਾਧ ਸੰਗਤ ਜੀ, ਤੁਸੀਂ ਆਪਣੇ ਘਰ ਆ ਕੇ ਸੌਂ ਜਾਣਾ ਹੈ ਤੇ ਉਸ ਤੀਲੀ ਨੂੰ ਤੁਸੀਂ ਮਿੱਟੀ ਦੇ ਵਿੱਚ ਦੱਬ ਦੇਣਾ ਹੈ, ਤਾਂ ਸਮਝੋ ਤੁਹਾਡੀ ਅਰਦਾਸ ਬੇਨਤੀ ਪੂਰੀ ਹੋ ਗਈ, ਕਿਉਂਕਿ ਜੋ ਇੱਛਾ ਸੀ ਤੁਹਾਡੀ ਉਹ ਬ੍ਰਹਿਮੰਡ ਤੱਕ ਚਲੀ ਜਾਂਦੀ ਹੈ। ਤੇ ਇਸ ਨੂੰ ਕਰਨ ਦੇ ਨਾਲ ਤੁਹਾਡੀ ਜਿਹੜੀ ਮਨ ਦੀ ਇੱਛਾ ਉਹ ਜਿੰਨਾ ਹੀ ਕਹੀਏ ਓਨੀ ਹੀ ਘੱਟ, ਉਹ ਪੂਰੀ ਹੋਣੀ ਸ਼ੁਰੂ ਹੋ ਜਾਵੇਗੀ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਮਨ ਦੀ ਜੋ ਇੱਛਾ ਹੋਵੇਗੀ ਉਹ ਪੂਰੀ ਹੋਵੇਗੀ। ਤੇ ਇਸ ਉਪਾਅ ਨੂੰ ਸਾਧ ਸੰਗਤ ਜੀ ਤੁਸੀਂ ਹਰ ਰੋਜ਼ ਨਹੀਂ ਕਰਨਾ, ਇਸ ਉਪਾਅ ਨੂੰ ਤੁਸੀਂ ਇੱਕ ਹਫ਼ਤੇ ਦੇ ਵਿੱਚ ਇੱਕ ਵਾਰ ਹੀ ਕਰਨਾ ਹੈ। ਹੋ ਸਕਦਾ ਹੈ ਕਿ ਤੁਹਾਡੀ ਇੱਕ ਹਫ਼ਤੇ ਦੇ ਵਿੱਚ ਹੀ ਜੋ ਮਨ ਦੀ ਇੱਛਾ ਹੈ ਉਹ ਪੂਰੀ ਹੋ ਜਾਵੇ, ਕਿਉਂਕਿ ਜੇਕਰ ਤੁਸੀਂ ਵਿਸ਼ਵਾਸ ਦੇ ਨਾਲ ਕਰੋਗੇ, ਆਪਣੇ ਮਨ ਦੇ ਵਿੱਚ ਤੁਸੀਂ ਸ਼ੰਕਾ ਨਹੀਂ ਕਰੋਗੇ। ਜਿਹੜੇ ਭੈਣ ਭਰਾਵਾਂ ਨੇ ਇਹ ਉਪਾਅ ਕੀਤਾ ਹੈ, ਉਹਨਾਂ ਨੇ ਆਪਣੇ ਮਨ ਦੀ ਇੱਛਾ ਦੇ ਨਾਲ ਇਸ ਨੂੰ ਕੀਤਾ ਤੇ ਉਹਨਾਂ ਦੀਆਂ ਇੱਕ ਹਫ਼ਤੇ ਦੇ ਵਿੱਚ ਜਿੰਨੀਆਂ ਵੀ ਜੋ ਵੀ ਉਹਨਾਂ ਦੀ ਇੱਛਾ ਸੀ ਮਨ ਦੀ, ਉਹ ਪੂਰੀ ਹੋ ਗਈ। ਪਰ ਸਾਧ ਸੰਗਤ ਜੀ, ਇਸ ਗੱਲ ਦਾ ਤੁਸੀਂ ਧਿਆਨ ਜ਼ਰੂਰ ਰੱਖਣਾ, ਸਮੇਂ ਦਾ, ਦਿਨ ਦਾ ਕੋਈ ਵੀ ਚੱਕਰ ਨਹੀਂ, ਕਿਸੇ ਵੀ ਦਿਨ ਕਰ ਸਕਦੇ ਹੋ, ਪਰ ਸਹੀ ਸਮੇਂ 'ਤੇ ਕਰਨਾ ਹੈ। ਜੇਕਰ ਤੁਸੀਂ ਸਹੀ ਸਮੇਂ 'ਤੇ ਨਹੀਂ ਕਰੋਗੇ, ਇਹ ਤੁਹਾਡੇ 'ਤੇ ਉਲਟਾ ਅਸਰ ਵੀ ਕਰ ਸਕਦਾ ਹੈ। ਤਾਂ ਸਾਧ ਸੰਗਤ ਜੀ, ਇਹ ਆਪਣੀ ਅੱਜ ਦੀ ਵੀਡੀਓ ਵੀਡੀਓ ਦੀ ਜਾਣਕਾਰੀ ਜੇਕਰ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।